ਖਬਰਨਾਮਾ ਦੇਖ ਰਿਹਾ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
Parminder Singh Dhindsa ਦਾ ਵੱਡਾ ਐਲਾਨ। ਕੀ ਨਵੀਂ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਅਤੇ ਮੋਢੀ ਆਗੂ Parminder Singh Dhindsa ਗਿਆਨੀ ਹਰਪ੍ਰੀਤ ਸਿੰਘ, ਜੋ ਨਵੀਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹਨ, ਕੀ ਉਹਨਾਂ ਦੀ ਕਾਰਗੁਜ਼ਾਰੀ ਤੋਂ ਖੁਸ਼ ਨਹੀਂ? ਆਖਰਕਾਰ Parminder Singh Dhindsa ਦੀ ਖਬਰ ਵਾਰ-ਵਾਰ ਸੋਸ਼ਲ ਮੀਡੀਆ ਉੱਤੇ ਨਸ਼ਰ ਕਿਉਂ ਹੋ ਰਹੀ ਹੈ ਕਿ Parminder Singh Dhindsa ਬੜੀ ਜਲਦੀ Congress ਪਾਰਟੀ ਦੇ ਵਿੱਚ ਸ਼ਾਮਲ ਹੋ ਸਕਦੇ ਨੇ, Congress ਪਾਰਟੀ ਉਹਨਾਂ ਨੂੰ ਲਹਿਰਾ ਗਾਗਾ ਤੋਂ ਵਿਧਾਨ ਸਭਾ ਦੀ ਟਿਕਟ ਦੇਵੇਗੀ? ਉਹ ਨਵੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਨਹੀਂ, ਉਹ Congress ਪਾਰਟੀ ਵੱਲੋਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲੜਨਗੇ। ਆਖਰਕਾਰ Parminder Singh Dhindsa ਦੇ ਬਾਰੇ ਇਹ ਖਬਰਾਂ ਵਾਰ-ਵਾਰ ਸੋਸ਼ਲ ਮੀਡੀਆ ਤੇ ਜਾਂ ਵੱਖ-ਵੱਖ ਪੱਤਰਕਾਰ ਭਾਈਚਾਰੇ ਵੱਲੋਂ ਕਿਉਂ ਨਸ਼ਰ ਕੀਤੀਆਂ ਜਾ ਰਹੀਆਂ ਨੇ? ਹਾਲਾਂਕਿ Parminder Singh Dhindsa ਨੇ ਵੱਡੇ ਪੱਧਰ ਤੇ ਜ਼ੋਰ ਲਗਾਇਆ ਨਵੀਂ ਸ਼੍ਰੋਮਣੀ ਅਕਾਲੀ ਦਲ ਨੂੰ ਬੁਲਾਉਣ ਲਈ, ਖਾਸ ਕਰਕੇ ਉਹਨਾਂ ਨੇ ਬਣਦਾ ਮਾਣ ਅਤੇ ਸਨਮਾਨ ਦਿੱਤਾ ਨਵੀਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ। ਗਿਆਨੀ ਹਰਪ੍ਰੀਤ ਸਿੰਘ ਦੀ ਕਾਰਗੁਜ਼ਾਰੀ ਤੋਂ ਕੀ ਨਵੀਂ ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਵੀ ਆਗੂ ਨੇ, ਕੀ ਉਹ ਖੁਸ਼ ਨਹੀਂ? ਆਖਰਕਾਰ Parminder Singh Dhindsa ਦੇ ਬਾਰੇ ਇਹ ਖਬਰ ਦਾ ਆਉਣਾ, ਕਿਉਂਕਿ ਜਿਹੜੇ ਹਲਕੇ ਤੋਂ Parminder Singh Dhindsa belong ਕਰਦੇ ਨੇ ਉਹਦੇ ਵਿੱਚ ਬੀਬੀ ਰਜਿੰਦਰ ਕੌਰ ਭੱਠਲ ਹੈ। ਹਾਲਾਂਕਿ ਰਜਿੰਦਰ ਕੌਰ ਭੱਠਲ ਅਤੇ Parminder Singh Dhindsa ਦਾ ਸਮੇਂ-ਸਮੇਂ ਤੇ ਸਖਤ ਮੁਕਾਬਲਾ ਰਿਹਾ ਹੈ। ਇੱਕ ਪਾਸੇ Congress ਪਾਰਟੀ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦੇ, ਭਾਰਤੀ ਜਨਤਾ ਪਾਰਟੀ ਦੇ, ਆਮ ਆਦਮੀ ਪਾਰਟੀ ਦੇ, ਨਵੀਂ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਦੇ ਟੱਚ ਵਿੱਚ ਬਣੀ ਹੋਈ ਹੈ, ਕਿਉਂਕਿ ਇੱਕ ਸੌ ਸਤਾਰਾਂ ਉਮੀਦਵਾਰ ਆਪਣੇ ਬਲ ਬੂਤੇ ਉੱਤੇ ਬਿਨਾਂ ਗਠਬੰਧਨ ਤੋਂ Congress ਪਾਰਟੀ ਉਤਾਰਨਾ ਚਾਹੁੰਦੀ ਹੈ। ਹਾਲਾਂਕਿ Congress ਪਾਰਟੀ ਦੇ ਵਿੱਚ ਸਭ ਕੁਝ ਠੀਕ ਨਹੀਂ, Congress ਪਾਰਟੀ ਦਾ ਕਾਟੋ ਕਲੇਸ਼ ਖਤਮ ਨਹੀਂ ਹੋ ਰਿਹਾ। Congress ਪਾਰਟੀ ਦੀ ਹਾਈ ਕਮਾਨ ਨਵੇਂ ਪ੍ਰਧਾਨ ਦੀ ਅਤੇ ਮੁੱਖ ਮੰਤਰੀ ਦੇ ਚਿਹਰੇ ਦੀ ਭਾਲ ਦੇ ਵਿੱਚ ਹੈ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ। Parminder Singh Dhindsa ਦੀ ਖਬਰ ਦਾ ਆ ਜਾਣਾ ਕਿ Parminder Singh Dhindsa ਨਵੀਂ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ Congress ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ, Congress ਪਾਰਟੀ ਵੱਲੋਂ ਉਹਨਾਂ ਨੂੰ ਟਿਕਟ ਦਿੱਤੀ ਜਾਵੇਗੀ ਲਹਿਰਾ ਗਾਗਾ ਤੋਂ।
Congress ਪਾਰਟੀ ਵੱਲੋਂ ਉਹ ਦੋ ਹਜ਼ਾਰ ਸਤਾਈ ਦੀ ਵਿਧਾਨ ਸਭਾ ਦੀ ਚੋਣ ਲੜਨਗੇ। ਇਸ ਉੱਤੇ Parminder Singh Dhindsa ਨੇ ਇੱਕ ਬੜਾ ਵੱਡਾ ਟਵੀਟ ਕੀਤਾ ਹੈ। ਆਖਰਕਾਰ ਇਹ ਭਰਮ, ਇਹ ਭੁਲੇਖਾ ਜਾਂ ਝੂਠੀ ਅਫਵਾਹ Parminder Singh Dhindsa ਦੇ ਵਿਰੁੱਧ ਕਿਉਂ ਫੈਲਾਈ ਜਾ ਰਹੀ ਹੈ? ਕਿਉਂਕਿ Parminder Singh Dhindsa ਅਤੇ ਉਹਨਾਂ ਦੇ ਪਿਤਾ ਸੁਖਬੀਰ ਸਿੰਘ ਬਾਦਲ ਤੋਂ ਸੰਤੁਸ਼ਟ ਨਹੀਂ ਸਨ। ਉਹ ਸੁਖਬੀਰ ਸਿੰਘ ਬਾਦਲ ਤੋਂ ਵੀ ਸੰਤੁਸ਼ਟ ਨਹੀਂ ਸਨ। ਉਹਨਾਂ ਨੇ ਜੋ ਕੁਝ ਵੀ ਕੀਤਾ, ਉਹਨਾਂ ਨੇ ਪੰਥ ਦੇ ਲਈ ਕੀਤਾ। Parminder Singh Dhindsa ਐਜ਼ ਏ ਵਿੱਤ ਮੰਤਰੀ ਰਹੇ। ਮਰਹੂਮ ਪ੍ਰਕਾਸ਼ ਸਿੰਘ ਬਾਦਲ ਜਦੋਂ ਪੰਜਾਬ ਦੇ ਮੁੱਖ ਮੰਤਰੀ ਸਨ ਤੇ Parminder Singh Dhindsa ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਬਹੁਤ ਕੁਝ ਖੱਟਿਆ ਵੀ। ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਕੁਝ ਦਿੱਤਾ, ਲੇਕਿਨ ਸੁਖਬੀਰ ਸਿੰਘ ਬਾਦਲ ਦੀ ਕਾਰਗੁਜ਼ਾਰੀ ਤੋਂ ਖੁਸ਼ ਨਹੀਂ ਸੀ ਨਾ Parminder Singh Dhindsa, ਨਾ ਸੁਖਦੇਵ ਸਿੰਘ ਢੀਂਡਸਾ। ਇਸ ਕਰਕੇ ਨਵੀਂ ਸ਼੍ਰੋਮਣੀ ਅਕਾਲੀ ਦਲ ਉਤਪੰਨ ਹੋਈ, ਜਿਸ ਦੇ ਪ੍ਰਧਾਨ ਨੇ, ਕਿਉਂਕਿ ਆਖਰਕਾਰ ਤਾਂ ਜਵਾਬ ਦੇਣਾ ਹੀ ਪੈਣਾ ਸੀ Parminder Singh Dhindsa ਨੂੰ। ਜੇਕਰ ਉਹ ਜਵਾਬ ਨਹੀਂ ਦਿੰਦੇ ਤਾਂ ਫਿਰ ਵਿਰੋਧੀਆਂ ਨੇ ਕਹਿਣਾ ਸੀ ਕਿ ਅੰਦਰੋਂ ਅੰਦਰੀ ਮੀਟਿੰਗ ਹੋ ਰਹੀ ਹੈ Congress ਪਾਰਟੀ ਦੀ ਹਾਈ ਕਮਾਨ ਦੇ ਨਾਲ Parminder Singh Dhindsa ਦੀ। Parminder Singh Dhindsa ਨੇ ਅੱਜ ਇੱਕ ਬਹੁਤ ਵਧੀਆ ਟਵੀਟ ਕੀਤਾ ਹੈ। ਉਹਨਾਂ ਨੇ ਟਵੀਟ ਕਰਕੇ ਕੀ ਕਿਹਾ ਹੈ? ਉਹਨਾਂ ਨੇ ਕਿਹਾ ਸੋਸ਼ਲ ਮੀਡੀਆ ਤੇ ਕਿ ਸਮੂਹ ਸੰਗਤ ਨੂੰ ਬੇਨਤੀ ਹੈ ਕਿ ਅਫਵਾਹਾਂ ਉੱਤੇ ਵਿਸ਼ਵਾਸ ਨਾ ਕੀਤਾ ਜਾਵੇ। ਇਹ ਸਾਡਾ ਅਕਸ ਅਤੇ ਪਾਰਟੀ ਨੂੰ ਕਮਜ਼ੋਰ ਕਰਨ ਦੀ ਗਿਣੀ ਮਿੱਥੀ ਸਾਜ਼ਿਸ਼ ਹੈ। ਅੱਜ Parminder Singh Dhindsa ਵੱਲੋਂ ਟਵੀਟ ਕੀਤਾ ਗਿਆ, ਫੇਸਬੁੱਕ ਤੇ ਪੋਸਟ ਪਾਈ ਗਈ। ਉਹਨਾਂ ਨੇ ਕਿਹਾ ਕਿ ਸੰਗਤ ਨੂੰ ਬੇਨਤੀ ਹੈ ਕਿ ਮੈਂ Congress ਪਾਰਟੀ ਵਿੱਚ ਜਾ ਰਿਹਾ ਹਾਂ, ਇਹੋ ਜਿਹੀਆਂ ਅਫਵਾਹਾਂ ਤੇ ਵਿਸ਼ਵਾਸ ਨਾ ਕੀਤਾ ਜਾਵੇ। ਤੇ ਦੂਸਰੇ ਪਾਸੇ ਉਹਨਾਂ ਕਿਹਾ ਕਿ ਸਾਡੀ ਪਾਰਟੀ ਨੂੰ ਕਮਜ਼ੋਰ ਕਰਨ ਲਈ ਇਹ ਵਿਰੋਧੀਆਂ ਦੀ ਗਿਣੀ ਮਿੱਥੀ ਸਾਜ਼ਿਸ਼ ਜਾਂ ਚਾਲ ਹੈ। ਦੇਰ ਆਏ ਦਰੁਸਤ ਆਏ। ਜੇਕਰ ਟਵੀਟ ਨਾ ਕਰਦੇ, ਸੋਸ਼ਲ ਮੀਡੀਆ ਤੇ ਪੋਸਟ ਨਾ ਪਾਉਂਦੇ, ਤਾਂ ਫਿਰ ਲੋਕਾਂ ਨੇ, ਦੂਸਰੀਆਂ ਪਾਰਟੀਆਂ ਨੇ Parminder Singh Dhindsa ਨੂੰ ਜਿਹੜਾ ਹੈ Congress ਪਾਰਟੀ ਦੇ ਵਿੱਚ ਸ਼ਾਮਲ ਕਰਵਾ ਦੇਣਾ ਸੀ ਹਵਾ ਦੇ ਵਿੱਚ ਹੀ। ਲੇਕਿਨ Parminder Singh Dhindsa ਨੇ ਕਿਹਾ ਕਿ ਅਸੀਂ ਪੰਥ ਲਈ ਇੱਕ ਮਿੱਕ ਹਾਂ, ਅਸੀਂ ਪੰਥ ਲਈ ਕੰਮ ਕਰਾਂਗੇ, ਝੂਠੀਆਂ ਅਫਵਾਹਾਂ ਤੋਂ ਸੰਗਤ ਬਚੇ, ਮੈਂ ਨਵੀਂ ਸ਼੍ਰੋਮਣੀ ਅਕਾਲੀ ਦਲ ਦਾ ਸਿਪਾਹ ਸਲਾਰ ਹਾਂ। ਧੰਨਵਾਦ।